ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਬਟਾਲਾ, ਜ਼ਿਲ੍ਹਾ ਕਪੂਰਥਲਾ, ਗੁਰਦੁਆਰਾ ਸਾਹਿਬ ਵਿਖੇ ਅੱਜ ਕਿਸਾਨਾਂ ਦੀ ਇਕੱਤਰਤਾ ਹੋਈ, ਜਿਸ ਦੇ ਵਿੱਚ ਜਿਹੜਾ ਗੁਰਿੰਦਰ ਸਿੰਘ ਢਿੱਲੋਂ ਆਪਦੇ ਆਪ ਨੂੰ ਬਾਬਾ ਕਹਾਉਂਦਾ ਤੇ ਉਹ ਜਿਹੜਾ ਦਰਿਆ ਅੱਧਿਓਂ ਜ਼ਿਆਦਾ ਪੂਰ ਕੇ ਜਿਹੜਾ ਪਾਣੀ ਦਾ ਵਹਾਅ ਢਿੱਲਵਾਂ, ਚੱਪੂ ਵਾਲਾ ਤੇ ਆਪਣਾ ਬਟਾਲਾ, ਇਹ ਤਿੰਨਾਂ ਪਿੰਡਾਂ ਨੂੰ ਜਿਹੜਾ ਪਾਣੀ ਨੇ ਬਹੁਤ ਵੱਡਾ ਰਕਬਾ ਖਰਾਬ ਕਰਤਾ। ਜਿਹੜਾ ਪਾਣੀ ਅੱਜ ਵੀ ਉੱਥੇ ਟਰੈਕਟਰਾਂ ਤੇ ਬਹਿ ਕੇ ਜਾਇਆ ਜਾਂਦਾ, ਪੈਦਲ ਬੰਦਾ ਨਹੀਂ ਜਾ ਸਕਦਾ, ਇੰਨਾ ਪਾਣੀ ਆ। ਤੇ ਜੇ ਮੈਂ ਗੱਲ ਕਰਾਂ ਇਹਨਾਂ ਸਰਕਾਰਾਂ ਦੀ, ਜਿਹੜੀਆਂ ਕੁੰਭ ਕਰਨੇ ਦੀ ਨੀਂਦ ਸੁੱਤੀਆਂ ਤੇ ਉਹ ਦਰਿਆ ਵਾਲੇ ਬਾਬੇ ਨੂੰ ਕੋਈ ਕਹਿੰਦਾ ਵੀ ਨਹੀਂ ਹਲੇ। ਪਰ ਮੈਂ ਇਸ ਮੰਚ ਤੋਂ ਦੱਸਣਾ ਚਾਹੁੰਦਾ, ਸਾਡੀ ਲੜਾਈ ਅਗਲੀ ਕਰੋ ਤੇ ਮਰੋ ਦੀ ਲੜਾਈ ਹੋਊਗੀ। ਮੈਂ ਨਗਰ ਨੂੰ ਚੈਲੰਜ ਕਰਤਾ ਵੀ ਜੇ ਤਾਂ ਤੁਸੀਂ ਲੜਾਈ ਲੜਨੀ ਆ ਤਾਂ ਫੇਰ ਸਾਨੂੰ ਸੱਦਿਓ, ਨਹੀਂ ਸਾਨੂੰ ਸੱਦਿਓ ਨਾ। ਅਸੀਂ ਕੇਵਲ ਤੇ ਕੇਵਲ ਇੱਥੇ ਦਰਿਆ ਦੇ ਵਿੱਚ ਇੱਕ ਵੀ ਉਹਨਾਂ ਨੂੰ ਕੜਾਈਆ ਮਿੱਟੀ ਦਾ ਨਹੀਂ ਸੁੱਟਣ ਦੇਣਾ। ਗੁਰਦੁਆਰੇ ਪਰਨ ਕਰ ਚੁੱਕੇ ਸਾਰੇ ਵੀ ਜੇ ਉਹ ਨਾ ਹਟਿਆ ਤਾਂ ਦੂਜੇ ਤੱਕ ਹਟਾ ਲਾਂਗੇ। ਪਰ ਮੈਂ ਅੱਜ ਜਿਹੜਾ ਸਾਡਾ ਚੰਡੀਗੜ੍ਹ ਤੋਂ ਚਰਨਜੀਤ ਸਿੰਘ ਬਾਗੜੀ ਐਡਵੋਕੇਟ ਆ, ਜਿਹੜੇ ਸਾਡਾ ਇਹ ਕੇਸ ਜਿਹੜਾ ਦੇਖ ਰੇਖ ਕਰ ਰਹੇ ਨੇ, ਤੇ ਜਿਹੜਾ ਉਹ ਬਾਬੇ ਦੇ ਖਿਲਾਫ ਅਸੀਂ ਕੇਸ ਕੀਤਾ ਹੋਇਆ, ਉਹ ਅਸੀਂ ਕੇਸ ਵੀ ਸਾਡਾ ਜਿੱਤ ਵੱਲ ਜਾ ਰਿਹਾ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ, ਤੇ ਉਹ ਥੋੜਾ ਟਾਈਮ ਹੀ ਲੱਗੂਗਾ। ਪਰ ਕੇਸ ਕੂਸ ਤਾਂ ਜਿਹੜੇ ਹੁੰਦੇ ਰਹਿਣੇ ਨੇ, ਪਰ ਜਿਹੜੀ ਲੜਾਈ ਸਾਨੂੰ ਕੇਵਲ ਤੇ ਕੇਵਲ ਜਿਹੜਾ ਸਾਡਾ ਗੁਰੂਆਂ ਦਾ ਸਿਧਾਂਤ ਆ ਦੱਸ ਕੇ ਗਏ ਨੇ, ਆਪਣੇ ਹੱਥੀਂ ਲੜਨੀ ਪੈਣੀ ਆ। ਤੇ ਜਿਹੜੇ ਵਿੱਚ ਫਿਰ ਉਹ ਮਿੱਟੀ ਦੀਆਂ ਟਰਾਲੀਆਂ ਸਿੱਟਣਗੇ, ਉਹ ਕਦੇ ਵਾਸਤੇ ਨਹੀਂ ਬਖਸ਼ੇ ਜਾਣਗੇ, ਚਾਹੇ ਸਾਡੇ ਪਰਚੇ ਹੋ ਜੇ, ਚਾਹੇ ਸਾਡੀ ਜਿੰਦ ਚਲੀ ਜਾਵੇ। ਸਾਰੇ ਅਵਾਮ ਨੂੰ ਅਸੀਂ ਇਹ ਗੱਲ ਕਹਿਤੀ ਆ, ਮਿੱਤਰੋ ਜੇ ਤਾਂ ਲੜਾਈ ਲੜਨੀ ਆ ਤੇ ਸਾਨੂੰ ਸੱਦ ਲਿਓ, ਤੇ ਜੇ ਸਾਡੇ ਫੋਕੇ ਗੇੜੇ ਮਰਾਉਣੇ ਨੇ ਫਿਰ ਸਾਡੇ ਹੱਥ ਬੰਨੇ ਨੇ, ਫਿਰ ਫੋਕਾਂ ਗੇੜਿਆਂ ਤੇ ਅਸੀਂ ਨਹੀਂ ਆਉਣਾ। ਇਹ ਲੜਾਈ ਬਿਲਕੁਲ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਲੜਨਗੀਆਂ। ਤੇ ਇਹਨਾਂ ਨੂੰ ਮੈਂ ਸਾਰਿਆਂ ਨੂੰ ਕਹਿਤਾ, ਨਗਰ ਨਿਵਾਸੀਆਂ ਨੂੰ, ਪਿੰਡਾਂ ਦੇ ਪੰਚਾਂ ਨੂੰ, ਸਰਪੰਚਾਂ ਨੂੰ, ਰਾਜਨੀਤਿਕ ਆਗੂਆਂ ਨੂੰ ਵੀ ਤੁਸੀਂ ਜਿਹੜੀ ਅੱਜ ਦੀ ਲੜਾਈ ਆ, ਅੱਜ ਦੀ ਡੈਮੋਕ੍ਰੇਸੀ ਦੇ ਅਨੁਸਾਰ, ਲੋਕ ਰਾਜ ਦੇ ਅਨੁਸਾਰ ਆਪਾਂ ਨੂੰ ਯੂਨਾਈਟ ਹੋਣ ਦੀ ਲੋੜ ਆ, ਏਕਤਾ ਦੀ ਲੋੜ ਆ। ਪਰ ਇਹ ਜਿਹੜੀ ਲੜਾਈ ਸਾਡੀ ਬਹੁਤ ਵੱਡੇ ਭਾਰ ਨਾਲ ਆ, ਕਿਉਂਕਿ ਰਾਜਨੀਤਿਕ ਪਾਰਟੀਆਂ ਨੂੰ ਤਾਂ ਮੁੱਲ ਲੈ ਸਕਦਾ, ਪਰ ਜਥੇਬੰਦੀ ਨੂੰ ਮੁੱਲ ਖਰੀਦਣਾ ਖੋਸਾ ਨੂੰ ਬਹੁਤ ਔਖਾ। ਅਸੀਂ ਇੱਕ ਜਥੇਬੰਦੀ ਨਹੀਂ, ਨਾਲ ਹੋਰ ਵੀ ਜਥੇਬੰਦੀਆਂ ਇਕੱਤਰ ਕਰਾਂਗੇ। ਇਹ ਅਸੀਂ ਇਹ ਨਹੀਂ ਆਂਹਦੇ ਵੀ ਅਸੀਂ ਇਕੱਲੇ ਲੜਾਈ ਲੜਾਂਗੇ। ਅਸੀਂ ਨਗਰਾਂ ਨੂੰ ਕਿਹਾ ਵੀ ਤੁਸੀਂ ਸਾਨੂੰ ਸਹਿਯੋਗ ਦਿਓ, ਅਸੀਂ ਤੁਹਾਡੀ ਥਾਂ ਤੇ ਲੜਾਈ ਲੜਨ ਨੂੰ ਤਿਆਰ ਹਾਂ। ਪਰ ਅਸੀਂ ਜਿਹੜੀਆਂ ਦੂਜੀਆਂ ਜਥੇਬੰਦੀਆਂ ਰਹਿੰਦੀਆਂ ਉਹਨਾਂ ਨੂੰ ਵੀ ਇਕੱਤਰ ਕਰਾਂਗੇ। ਇਸੇ ਗੁਰਦੁਆਰੇ ਤੋਂ ਵੱਡਾ ਪਲੇਨ ਬਣਾਵਾਂਗੇ। ਪਲੇਨ ਬਣਾ ਕੇ ਕਰੋ ਤੇ ਮਰੋ ਦੀ ਨੀਤੀ ਨੂੰ ਅਪਣਾ ਕੇ ਜਿਹੜਾ ਦਰਿਆ ਉਹ ਪੂਰਨ ਤੋਂ ਬੰਦ ਕਰਾਂਗੇ ਲੰਮੇ ਸਮੇਂ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਜਥੇਬੰਦੀ ਜਿਹੜੀ ਵੀ ਇਹ ਤੇ ਜਥੇਬੰਦੀ ਸਾਡੀ ਆ, ਹੋਰ ਵੀ ਜਥੇਬੰਦੀ ਸਾਡੀ ਆ, ਜਿਹੜੀ ਵੀ ਜਥੇਬੰਦੀ ਸਾਡਾ ਸਹਿਯੋਗ ਕਰਦੇ ਆ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਜੋ ਵੀ ਪੰਜਾਬ ਦਾ ਬੰਦਾ ਬੰਦਾ ਜੋ ਵੀ ਪ੍ਰੈਸ ਵਾਲਾ ਕੋਈ ਵੀ ਆ, ਜਿਹੜਾ ਸਾਡੇ ਦੁੱਖ ਦੇ ਵਿੱਚ ਸ਼ਰੀਕ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜਿਹੜੀ ਲੜਾਈ ਆ, ਜਿੱਦਾਂ ਅਸੀਂ ਲੜ ਕੇ ਦਿਖਾ ਲਾਂਗੇ, ਇਹ ਸਾਡੇ ਪਤਾ ਦਾ ਨਾਲ ਆ, ਜਥੇਬੰਦੀਆਂ ਸਾਡੇ ਨਾਲ।
ਇਸ ਬੰਨ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਬੰਨ ਲਗਾ
ਇਹ ਬੰਨ ਜਿਹੜਾ ਇਹ ਸਾਡੀ ਮੌਤ ਤੋਂ ਬੰਨ੍ਹ ਹੈ।
ਇਹ ਬੰਨ ਜਿੰਨਾ ਚਿਰ ਘਟਦਾ ਨਹੀਂ, ਗੱਲ ਗਾੜੀ ਹੋਰ ਮਿੱਟੀ ਪਾਉਣ ਦੀ, ਹੋਰ ਬੰਨ ਲਾਉਣ ਦੀ ਨਹੀਂ। ਜਿਹੜਾ ਬੰਨ ਤੇਈ ਤੋਂ ਲੈ ਕੇ ਉਹਨੇ ਸਾਡੇ ਕੋਟਾਂ ਦੇ ਵਿੱਚ ਗਿਆਂ ਦੇ, ਡੀਸੀ ਦੇ ਕੋਲ ਗਿਆਂ ਦੇ, ਤੁਰਿਆ ਫਿਰਦਿਆਂ ਦੇ ਸਾਡੇ ਸਾਹਮਣੇ ਵੱਧਾ, ਇਹ ਬੰਨ ਜਿੱਥੇ ਘਟਦਾ ਨਹੀਂਗਾ, ਓਨਾ ਚਿਰ ਸਾਡੀ ਲੜਾਈ ਖਤਮ ਨਹੀਂ। ਇਹ ਲੜਾਈ ਖਤਮ ਕਰਨ ਨੂੰ ਜਿੱਥੇ ਹੁਣ ਸਟੇਜ ਆ ਗਈ ਆ, ਸਟੇਜ ਇੱਥੇ ਆ ਗਈ ਆ, ਲੋਕਾਂ ਦੇ ਮਨਾਂ 'ਚ ਰੋਸ ਆ। ਪਹਿਲਾਂ ਲੋਕੀ ਥੋੜ੍ਹੇ ਡਰਦੇ ਸੀ, ਪਿੱਛੇ ਕੰਮ ਚੱਲਦਾ ਹੌਲੀ ਹੌਲੀ, ਜਦੋਂ ਹੁਣ ਸਾਡੀਆਂ ਜ਼ਮੀਨਾਂ ਨਹੀਂ ਆਇਆ ਤੇ ਸਾਡੇ ਮਨਾਂ 'ਚ ਆਉਂਦਾ। ਅਸੀਂ ਇਹ ਲੜਾਈ ਜਿਹੜੀ ਵਾਰ ਪਾਰ ਲੈ ਕੇ ਜਾਵਾਂਗੇ, ਜੇ ਅਸੀਂ ਨਾ ਹੋਰ ਦੇਖਾਂਗੇ ਤੇ ਨਾ ਹੋਰ। ਸਟੇਜ ਜਿਹੜੀ ਆ ਹੁਣ ਇੱਥੇ ਤਾਈਂ ਹੈ।